ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਇੱਕ ਬਿਲਕੁਲ ਤਾਜੀ ਸੂਈ ਤੇ ਇੱਕ ਗੱਭਣ ਤਿਆਰ ਤੇ ਇੱਕ ਹੈਗੀ ਆ ਤੋਕੜ ਗੱਬਣ। ਆਪਾਂ ਪਹੁੰਚੇ ਆ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਹੀ ਕਰੀਏ ਇੱਥੋਂ।
ਹਾਂ, ਇਹ ਤੋਂ ਵੱਡੀ ਮੱਝ ਤੋਂ ਸ਼ੁਰੂਆਤ ਕਰ ਲਓ ਜੱਗੇ ਵੀਰ।
ਦੱਸਿਓ ਇਹ ਕਿੰਨਵਾਂ ਸੂਆ ਸੂਈ ਜੇ?
ਇਹ ਦੂਸਰਾ ਸੂਆ ਸੂਈ ਆ, ਅੱਜ ਛੇ ਸੱਤਾਂ ਦਿਨ ਸੂਈ ਹੈ, ਮਗਰ ਕੱਟਾ ਜੀ ਇਹਦੇ।
ਅੱਛਾ ਜੀ। ਠੀਕ ਹੈ, ਲਓ ਜੀ ਮੇਲ ਕਾਫ ਤੇ ਦੁੱਧ?
ਆ ਟਾਈਮ। ਹਾਂਜੀ ਹਾਂਜੀ। ਦੁੱਧ ਜੱਗੇ ਵੀਰ ਆ ਟਾਈਮ ਮਿਲ ਲੈਣਾ ਚੌਦਾਂ ਸਾਢੇ ਚੌਦਾਂ ਕਿਲੋ ਹਾਜ਼ਰ ਨਾਜ਼ਰ ਆ।
ਠੀਕ ਆ, ਚੌਦਾਂ ਲਾ ਲਓ ਪੱਕਾ ਹਨਾ।
ਹਾਂ ਹਾਂ ਹਾਂ, ਚੌਦਾਂ ਲਾ ਲਓ।
ਲਓ ਜੀ, ਚੌਦਾਂ ਤੋਂ ਸਾਢੇ ਚੌਦਾਂ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ ਤੇ ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ ਜੇ, ਬਾ ਕਮਾਲ ਹੋਈ ਪਈ ਆ ਤੇ ਥਣ ਵੀ ਨੋਕ ਵਾਲਾ ਲੱਗਾ ਪਿਆ।
ਹਾਂ, ਬਿਲਕੁਲ ਤਿਆਰ, ਬਿਲਕੁਲ ਤਿਆਰ। ਹਾਂਜੀ ਹਾਂਜੀ
ਤੇ ਖੋਲੋ ਬਾਈ ਜੀ ਇਹਨੂੰ, ਖੋਲੀਏ।
ਹਾਂਜੀ ਹਾਂਜੀ।
ਸੂਆ ਕਿੰਨਵਾਂ ਸੂਈ ਭਾਜੀ?
ਲਓ, ਦੂਜਾ ਜੱਗੇ ਵੀਰ ਸੂਈ ਆ।
ਇਹ ਕਿੰਨਾ ਦੁੱਧ ਕੱਢੀ ਜਾਊਗੀ?
ਦੁੱਧ ਇਹਨੇ ਜੱਗੇ ਵੀਰ ਉਧਰ ਵੀਰ ਨਾਲ ਲਿਆਂਦੀ, ਸੋਲਾਂ ਸਤਾਰਾਂ ਕਿਲੋ ਦੁੱਧ ਇਹਨੇ ਭਰਿਆ ਸੀ ਤੇ ਸੋਲਾਂ ਸਤਾਰਾਂ ਕਿਲੋ ਇਹਨੇ ਫਿਰ ਭਰ ਜਾਣਾ, ਵੱਡੀ ਆ ਮੱਝ।
ਲਓ ਜੀ, ਕੱਦ ਕਾਠ ਤੇ ਪਿੱਠ ਪੁੜੇ ਵੱਲੋਂ ਬਹੁਤ ਹੀ ਜ਼ਿਆਦਾ ਚੌੜੀ ਆ ਗਈ ਆ ਵਾ, ਚੈੱਕ ਕਰ ਸਕਦੇ ਤੁਸੀਂ, ਐਨ ਮੰਜਾ ਡਿੰਦਾ ਵਾ। ਤੇ ਸੂਆ ਦੂਸਰਾ ਸੂਈ ਆ ਤੇ ਇਸ ਟਾਈਮ ਜਿਹੜਾ ਮੌਕੇ ਤੇ ਚੌਦਾਂ ਲੀਟਰ ਬਿਲਕੁਲ ਦੁੱਧ ਤਿਆਰ ਆ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ। ਤੇ ਥਣ ਵੀ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ, ਚੌਹਾਂ ਸਾਈਡਾਂ ਤੇ ਕੱਲਾ ਕੱਲਾ ਥਣ ਆ। ਤੇ ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ, ਉਹ ਵੀ ਆਪਾਂ ਦਿਖਾਵਾਂਗੇ ਤੁਹਾਨੂੰ ਲਾਗੇ ਤੋਂ। ਤੇ ਇੱਧਰੋਂ ਤੁਸੀਂ ਚੈੱਕ ਕਰ ਸਕਦੇ ਜੀ, ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਕੱਢਿਆ ਪਿਆ ਕਰਮ ਵਾਲੀ ਨੇ ਤੇ ਥਣ ਵੀ ਕੱਲਾ ਕੱਲਾ ਲੱਗਾ ਵਾ। ਤੇ ਆਹ ਵਾਲਾ ਆ ਗਿਆ ਜੀ ਮੇਲ ਕਾਫ ਤੇ ਸ਼ੇਰ ਬਿਲਕੁਲ ਹੀ ਅਜੇ ਕਾਲੀ ਆ ਲੂਈ ਜਵਾਕ ਦੀ। ਤੇ ਕਰੋ ਜੀ ਚੈੱਕ, ਜੈਡ ਬਲੈਕ ਆ ਗਈ ਪਿਓਰ ਹੀ ਵੇ, ਪੂਛ ਤੱਕ ਜਿਹੜੇ ਵਾਲ ਇਹਦੇ ਕਾਲੇ ਆ ਸਾਰੇ।
ਇੱਕ ਰੰਗ ਜੱਗੇ ਵੀਰ ਵੇਖੋ ਕਾਲੀ ਜੀ। ਹਾਂ, ਪੂਰੀ ਕਾਲੀ ਝੋਟੀ, ਉਧਰ ਦੀ ਝੋਟੀ। ਹਾਂ ਹਾਂ, ਸਾਰੇ
ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਜੱਗੇ ਵੀਰ ਤੁਹਾਨੂੰ ਪਤਾ ਵੀ ਮਾਰਕੀਟ 'ਚ ਨਾ ਥੋੜਾ ਬਾਜ਼ਾਰ ਡਾਊਨ ਹੋ ਗਿਆ, ਤੁਹਾਨੂੰ ਪਤਾ ਸਾਉਣ ਦੇ ਮਹੀਨੇ ਸੂਆ ਪੈ ਹੋ ਜਾਂਦਾ ਆ।
ਹਾਂਜੀ ਹਾਂਜੀ ਹਾਂਜੀ
ਉਦਾਂ ਦੇ ਆਪਣੇ ਹੈਗੀ ਆ ਮੰਨ ਲਓ ਵੀ ਇੱਕ ਸੱਤਰ ਇੱਕ ਅੱਸੀ ਦੀ, ਹੁਣ ਇੱਕ ਚਾਲੀ ਦੀ ਦੇ ਦੀ ਜੱਗੇ ਵੀਰ।
ਹਾਂਜੀ। ਇੱਕ ਚਾਲੀ ਦੀ ਕਰੀਏ ਮਾਨਤਾਨ?
ਹਾਂਜੀ ਹਾਂਜੀ, ਕਰਾ ਲਓ ਜੱਗੇ ਵੀਰ।
ਦੱਸ ਦਿਓ ਹਾਂ ਨਾ ਜਿੱਥੇ ਛੱਡ ਦੇਣੀ।
ਜੱਗੇ ਵੀਰ ਜਿਹੜੀ ਆਪਾਂ ਦੇ ਪੂਰੀ ਇੱਕ ਤੀਹ ਦੀ ਦੇਵਾਂਗੇ।
ਲਓ ਜੀ, ਇੱਕ ਲੱਖ ਤੀਹ ਹਜ਼ਾਰ ਦੀ ਤੇ
ਹਾਂ, ਤੀਹ ਦੀ। ਦੁੱਧ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਪਾਈ ਜਾਣਾ ਝੋਟੀ ਨੇ।
ਠੀਕ ਆ ਠੀਕ ਆ। ਲਓ ਜੀ, ਸੋਲਾਂ ਸਤਾਰਾਂ ਲੀਟਰ ਵਾਲੀ ਝੋਟੀ ਤੇ ਕੱਦ ਕਾਠ ਤੁਸੀਂ ਕਰ ਸਕਦੇ ਜੇ ਚੈੱਕ, ਐਨ ਬਹੁਤ ਹੀ ਤਗੜਾ ਕੱਦ ਕਾਠ ਆ ਗਿਆ ਵਾ।
ਹਾਂ ਹਾਂਜੀ ਹਾਂਜੀ।
ਤੇ ਜਿਹੜਾ ਮੌਕੇ ਤੇ ਹੁਣ ਚੌਦਾਂ ਲੀਟਰ ਦੁੱਧ ਤਿਆਰ ਆ ਤੇ ਦੂਜੇ ਨੰਬਰ ਤੇ ਵੀ ਜੈਡ ਬਲੈਕ ਭੌਰ ਆ ਗਿਆ।
ਹਾਂ ਹਾਂ, ਇਹ ਵੀ ਜੈਡ ਬਲੈਕ ਆ।
ਤੇ ਬਾਈ ਜੀ ਦੱਸਿਓ ਜੀ ਡਿਟੇਲ।
ਇਹ ਦੂਜਾ ਸੂਆ ਜੱਗੇ ਵੀਰ ਸੂਣੀ ਆ।
ਅੱਛਾ ਜੀ।
ਪਹਿਲੇ ਸੂਏ ਵੀ ਉਧਰੋਂ ਮੱਝ ਲਿਆਂਦੀ ਸੀ ਉਹਨਾਂ ਨੇ, ਇਹਨੇ ਪਹਿਲੇ ਸੂਏ ਦੁੱਧ ਭਰਿਆ ਸੋਲਾਂ ਸਤਾਰਾਂ ਸੋਲਾਂ ਸਤਾਰਾਂ, ਤੇ ਅਜੇ ਮੰਨ ਲਓ ਵੀ ਅੱਠ ਦਸ ਦਿਨ ਪਏ ਜੇ ਸੂਣ ਚ।
ਅੱਛਾ ਜੀ। ਅੱਛਾ ਜੀ।
ਤੇ ਚੱਡਾ ਵੇਖੋ ਕਿੰਨਾ ਬਣ ਗਿਆ ਕਰਮ ਵਾਲੀ ਦਾ।
ਠੀਕ ਹੈ, ਠੀਕ ਹੈ ਜੀ। ਲਓ ਜੀ, ਜੈਡ ਬਲੈਕ ਹੈ ਵੀ, ਪੂਛ ਤੱਕ ਵਾਲ ਕਾਲੇ ਆ ਗਏ ਜੀ।
ਹਾਂਜੀ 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 ਹਾਂਜੀ।
ਤੇ ਦਿਨ ਲੈ ਜੂਗੀ ਕੰਮ ਕਰਮ ਵਾਲੀ ਆ ਜੀ ਹਫਤੇ ਦੇ ਆਸ-ਪਾਸ।
ਹਫਤਾ ਲੈ ਜੂਗੀ ਜੱਗੇ ਵੀਰ, ਹਫਤਾ ਲੈ ਜੂਗੀ ਅਜੇ।
ਤੇ ਕੱਦ ਕਾਠ ਇਹਦਾ ਵੀ ਚੰਗਾ ਤੇ ਫੇਸ ਕੁਆਲਿਟੀ ਵੀ ਚੈੱਕ ਕਰਾਉਂਦੇ ਆ। ਰਿੰਗ ਸਿੰਗ ਆ ਗਿਆ ਇਹਨੂੰ ਵੀ।
ਹਾਂਜੀ ਹਾਂਜੀ।
ਲਓ ਜੀ, ਚੈੱਕ ਫੇਸ ਕੁਆਲਿਟੀ, ਐਨ ਜੈਡ ਬਲੈਕ ਆ ਗਈ ਪਿਓਰ। ਇਹ ਵੀ ਮੋਹਰਾ ਨਸਲ 'ਚ ਹੀ ਆ। ਬਾਕੀ ਥੱਲੇ ਐਨ ਐਚ ਐਫ ਗਾਵਾਂ ਵਾਂਗੂ ਹਵਾਨਾ ਬਣਿਆ ਬਣ ਜੂਗਾ ਜਿੱਧਰ ਫੁੱਲ ਤਿਆਰ ਹੋ ਗਈ ਕਰਮ ਵਾਲੀ। ਐਨ ਸੂਲ ਤੱਕ ਹੀ ਚੱਡਾ ਲੱਗਾ ਪਿਆ ਵਾ। ਤੇ ਬਾਕੀ ਚਲੋ ਵੀਰ ਭਰਾ ਸਿਆਣੇ ਹੀ ਆ ਵੀ ਕਿੰਨਾ ਕੁ ਦੁੱਧ ਭਰ ਦੂ ਬਹਾਨੇ ਤੇ ਨਾੜਾਂ ਨੂੜਾਂ ਵੀ।
ਪੂਰੀ ਇਹ ਰੰਗ ਵੇਖੋ ਜੱਗੇ ਵੀਰ, ਜਿਵੇਂ ਪਾਲਸ਼ ਕੀਤੀ ਏਡੀ ਕਾਲੀ ਆ।
ਬਿਲਕੁਲ ਬਿਲਕੁਲ ਬਿਲਕੁਲ। ਸ਼ਾਹੀ ਸ਼ੂਈ ਉਧਰ ਦੇ ਡੰਗਰ ਤੁਹਾਨੂੰ ਪਤਾ ਸ਼ਾਹੀ ਸ਼ੂਈ ਫਿਰ ਬਹੁਤ ਜ਼ਿਆਦਾ ਹੁੰਦੀ।
ਹਾਂਜੀ ਹਾਂਜੀ। ਹਾਂ ਹਾਂ, ਇਹ ਤਾਂ ਗੱਲ ਹੈਗੀ ਜੱਗੇ ਵੀਰ।
ਲਓ ਜੀ, ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ ਤੇ ਅਜੇ ਹੋਰ ਬਣ ਜਾਣਾ ਇਹਨੇ ਹਫ਼ਤੇ ਕੁ ਤੱਕ। ਕਦੇ ਕੋਈ ਪੁੜਾ ਪੜਾ ਨਹੀਂ ਖਿੱਚਿਆ ਇਹਨੇ, ਹਫ਼ਤਾ ਲੈ ਹੀ ਜਾਊਗੀ। ਤੇ ਬਾਕੀ ਮਿਲਕ ਵੈਨ ਵੀ ਐਨ ਹਿਸਾਬ ਨਾਲ ਡਾਇਰੈਕਟ ਪਾਈਪਾਂ ਹੀ ਲੱਗੀਆਂ ਤੇ ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੇ। ਤੇ ਬਹਾਨੇ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ। ਲਓ ਜੀ, ਮਗਰਲੀ ਸਾਈਡ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਜੇ, ਐਨ ਸੂਲ ਤੱਕ ਤੇ ਉਹਨੇ ਅੱਗੇ ਨੂੰ ਤੇ ਉਹਨਾਂ ਪਿੱਛੇ ਨੂੰ ਬਣਾ ਜਾਣਾ ਨੇ। ਕਰੋ ਜੀ ਚੈੱਕ।
ਬੜੀ ਬਹਾਨਾ ਜੱਗੇ ਵੀਰ ਅਜੇ ਤੇ।
ਠੀਕ ਹੈ, ਠੀਕ ਹੈ। ਲਓ ਜੀ।
ਇਹ ਤਾਂ ਜਿਹੜਾ ਲੈ ਜੂ ਨਾ ਜੱਗੇ ਵੀਰ ਤੇ ਯਾਦ ਕਰੂਗਾ, ਮਾੜਾ ਇੰਨਾ ਦੁੱਧ ਦਿੰਦੀ ਆ।
ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਚੰਮ ਤੇ ਜਿਹੜੀਆਂ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ ਤੇ ਪਤਲੇ ਚੰਮ ਵਾਲੀ ਆ ਜੀ।
ਆਵੇ ਨਾੜਾਂ ਵੀ ਕੱਲੀਆਂ ਕੱਲੀਆਂ ਦੇਖਦੇ। ਹਾਂਜੀ ਹਾਂਜੀ।
ਇਹ ਵੀ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ, ਚਲੋ ਦੁੱਧ ਚੰਗਾ ਕੱਢੀ ਜਾਣਾ ਇਹਨੇ ਵੀ।
ਹਾਂ, ਚੰਗਾ ਭਰੀ ਜਾਣਾ ਜੱਗੇ ਵੀਰ ਇਹਨੇ।
ਤੇ ਇਹਦਾ ਮੁੱਲ ਬਾਈ ਯਾਰ?
ਇਹਦਾ ਨਿੱਕਾ ਜਿਹਾ ਮੁੱਲ ਜੱਗੇ ਵੀਰ, ਜਿਹਦੇ ਮੰਨ ਲਓ ਸੂਸ ਆ ਕੇ ਵੇਚ ਗਏ ਫਿਰ ਵੀ ਇੱਕ ਤੀਹ ਇੱਕ ਪੈਂਤੀ ਦੀ ਵਿਕਣੀ ਆ।
ਹਾਂਜੀ ਹਾਂਜੀ।
ਇਹ ਇੱਕ ਵੀਹ ਦੀ ਦੇ ਦਈਏ ਜੱਗੇ ਵੀਰ?
ਅੱਛਾ ਜੀ, ਕਰ ਦੋ ਇਹ ਵੀ ਹਾਂ ਨਾ ਹੀ।
ਕਰ ਦੋ।
ਨਹੀਂ, ਦੱਸ ਦੋ ਆਪ ਹੀ।
ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ, ਦੋ ਛੱਡ ਦਿਓ ਹੋਰ।
ਹਾਂਜੀ। ਪੂਰਾ ਪੰਜ ਹੀ ਛੱਡ ਦੋ, ਇੱਕ ਪੰਜ ਦੀ ਦੇਵਾਂਗੇ।
ਇੱਕ ਪੰਜ। ਠੀਕ ਹੈ। ਲਓ ਜੀ, ਇੱਕ ਲੱਖ।
ਹਾਂ, ਪਰ ਕੋਈ ਝੋਟੀ ਮੰਦਾ ਹੋ ਗਿਆ ਤਾਂ ਕਰਕੇ, ਨਹੀਂ ਤੇ ਡੇਢ ਲੱਖ ਦੀ ਝੋਟੀ ਜੱਗੇ ਵੀਰ।
ਬਿਲਕੁਲ ਬਿਲਕੁਲ। ਲਓ ਜੀ, ਇਹ ਵੀ ਸੋਲਾਂ ਸਤਾਰਾਂ ਲੀਟਰ ਦੁੱਧ ਵਾਲੀ ਆ ਤੇ ਮਾਰਕੀਟ ਦੇ ਵਿੱਚ ਚਲੋ ਨਹੀਂ ਵੀ ਇੰਨੇ ਦੀ ਲੱਭਦੀ, ਬਾਕੀ ਚੈੱਕ ਕਰ ਸਕਦੇ।
ਹੈਂ, ਹੈਗੀ ਜਾਂ ਨਹੀਂ ਹੈਗੀ? ਆਹੋ, ਅੱਜ ਤੇ ਮੰਨ ਲਓ। ਹਾਂ, ਨਹੀਂ ਮਿਲਦੀ, ਨਹੀਂ ਮਿਲਦੀ।
ਬਾਕੀ ਸਹੂਲਤਾਂ ਕਿ ਚੱਡਾ ਲਾਇਆ ਪਿਆ ਕਰਮ ਵਾਲੀ ਨੇ।
ਹਾਂ ਹਾਂ।
ਤੇ ਆਜੋ ਹੁਣ ਤੀਜੇ ਨੰਬਰ ਤੇ ਤੋਕੜ ਗੱਭਣ।
ਇਹ ਤੋਕੜ ਗੱਭਣ ਜੱਗੇ ਵੀਰ।
ਇਹ ਕਿੰਨੇ ਟਾਈਮ ਦੀ ਗੱਭਣ ਆ?
ਇਹ ਅਬੇ ਘੰਟਾ ਕੁ ਚੈੱਕ ਕਰਾਈ ਨੂੰ, ਅੱਠ ਮਹੀਨੇ ਦੀ ਪੂਰੀ ਚੈੱਕ ਪਾਸ ਆ।
ਅੱਛਾ ਜੀ।
ਛੇ ਕਿਲੋ ਦੁੱਧ ਜੀ, ਇੱਕੋ ਟਾਈਮ ਮਿਲਦੀ ਜੇ।
ਠੀਕ ਹੈ, ਠੀਕ।
ਹਾਂ, ਇੱਕੋ ਟਾਈਮ ਜੱਗੇ ਵੀਰ, ਇੱਕੋ ਟਾਈਮ ਮਿਲਦੀ ਜੇ।
ਅੱਛਾ, ਇੱਕੋ ਟਾਈਮ ਛੇ ਲੀਟਰ। ਲਓ ਜੀ, ਅੱਠ ਪੈਰੀ ਛੇ ਲੀਟਰ ਦੁੱਧ ਆ, ਬਹੁਤ ਹੀ ਚੰਗਾ ਰਿਕਾਰਡ ਹੈ।
ਹਾਂ ਹਾਂ, ਪੂਰੇ ਅੱਠਾਂ ਮਹੀਨੇ ਦੀ ਗੱਭਣ ਹੈ।
ਸੱਜਰ ਦਾ ਸੱਜਰ ਦਾ ਕਿੰਨਾ ਕਰਿਆ?
ਸੱਜੇ ਜੱਗੇ ਵੀਰ ਤੁਸੀਂ ਵੇਖ ਨਾ ਕੱਦ ਕਾਠ ਕਿੱਡਾ ਤਗੜੀ ਆ, ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਦਿੰਦੀ ਰਹੀ ਆ। ਤੁਹਾਨੂੰ ਪਤਾ ਜੱਗੇ ਵੀਰ, ਆਪਾਂ ਮੱਝ ਲੈਂਦੇ ਚੰਗੀ ਤੋਕੜ ਗੱਭਣ, ਜਿਹੜੀ ਅਗਲੇ ਪਾਸੇ ਜਾ ਕੇ ਅਗਲੇ ਨੂੰ ਦੋ ਰੁਪਈਏ ਗਾਂਹ ਵਟਾ ਸਕਦੀ ਆ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ। ਹਾਂਜੀ, ਬਿਲਕੁਲ ਸਹੀ।
ਹਾਂ, ਇਹਦਾ ਜੱਗੇ ਵੀਰ ਮਹਾਰਾਜ ਦੀ ਇੰਨੀ ਕਿਰਪਾ, ਆਪਾਂ ਤੁਰਿਆ ਤੁਰਿਆ ਜਾਂਦਾ ਡੰਗਰ ਵੇਖਦੇ ਵੀ ਇੰਨੀ ਕਰਤੂਤ ਵਾਲਾ ਹੈਗਾ ਇਹ।
ਲਓ ਜੀ, ਨਹੀਂ ਇਹ ਤੇ ਚਲੋ ਫਿਰ ਨੌਲੇਜ ਫਿਰ ਤੁਹਾਨੂੰ ਪਤਾ ਕੰਮ ਦੇ ਹਿਸਾਬ ਨਾਲ ਵੱਧ ਜਾਂਦੀ ਆ।
ਹਾਂ ਹਾਂ, ਵੱਧ ਜਾਂਦੀ ਆ।
ਲਓ ਜੀ, ਇਹ ਵੀ ਆ ਗਈ ਜੇ ਕੋਠੇ ਜਿੱਡੀ ਝੋਟੀ।
ਹਾਂ, ਹਾਂਜੀ ਹਾਂਜੀ।
ਇਹ ਸੂਆ ਕਿੰਨਵਾਂ ਸੂਗੀ?
ਇਹਨੇ ਤੀਸਰਾ ਸੂਆ ਸੂਣਾ ਜੱਗੇ ਵੀਰ ਐਰਕੀ ਪ੍ਰੋਪਰ।
ਠੀਕ ਹੈ। ਲਓ ਜੀ, ਤੀਸਰਾ ਸੂਆ ਸੂਗੀ।
ਹਾਂ, ਜੇ ਆਪਾਂ ਦੂਜਾ ਦੂਜਾ ਕਵਾਂਗੇ, ਤੀਸਰਾ ਤੀਸਰਾ ਹੀ ਕਵਾਂਗੇ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਸੱਚ ਦਾ ਫਾਇਦਾ ਹੈ।
ਹਾਂ,
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਪਿੱਠ ਪੁੜੇ ਦੀ ਤੇ ਕੱਦ ਵਜਨ ਦੀ ਬਹੁਤ ਹੀ ਚੰਗੀ ਆ ਗਈ ਆ। ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਐਨ ਸਪੈਸ਼ਲ ਹੀ ਲੱਗਾ ਪਿਆ ਵਾ, ਕੱਲਾ ਕੱਲਾ ਥਣ ਤੇ ਪਿੱਠ ਪੁੜੇ ਵੱਲੋਂ ਵੀ ਬਹੁਤ ਹੀ ਚੰਗੀ ਆ ਗਈ ਆ। ਤੇ ਮਿਲਕ ਵੈਨ ਦੋਵਾਂ ਸਾਈਡਾਂ ਤੇ ਵੀ ਹਿਸਾਬ ਨਾਲ ਬਹੁਤ ਪਾਈਪ ਵਾਲਾ ਹਿਸਾਬ ਆ। ਤੇ ਅੱਠ ਮਹੀਨੇ ਦੀ ਚੈੱਕ ਪਾਸ ਤੇ ਛੇ ਲੀਟਰ ਜਿਹੜਾ ਦੁੱਧ ਬਿਲਕੁਲ ਇੱਕੋ ਵੀ ਤਿਆਰ ਆ। ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ ਆਪਾਂ ਥਣਾਂ ਦਾ ਸਾਈਜ਼ ਗਿਆ ਵਾ। ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹ ਮੁਫਤ ਵਾਲੀ ਆ ਹਿਸਾਬ ਜੱਗੇ ਵੀਰ, ਕੋਈ ਸਾਂਭ ਕੇ ਤੀਹ ਹਜ਼ਾਰ ਨਫੇ ਨਾਲ ਫੇਰ ਸਾਨੂੰ ਦੇ ਜੇ, ਮਹੀਨੇ ਦੇ ਦੋ ਸਾਹਮਣੇ ਆ।
ਹਾਂਜੀ। ਅੱਛਾ ਜੀ। ਹਾਂਜੀ।
ਠੀਕ ਆ, ਤੇ ਦੁੱਧ ਵੀ ਮੰਨ ਲਓ ਵੀ ਛੇ ਕਿਲੋ ਦਿੰਦੀ ਆ।
ਅੱਛਾ ਜੀ।
ਹੁਣ ਆਪਾਂ ਜੱਗੇ ਵੀਰ ਅੱਸੀ ਦੀ ਦੇ ਦਈਏ।
ਅੱਸੀ ਦੀ ਇਹ ਵੀ ਜਾਂਦੀ ਹੈ ਜਿੱਥੇ ਕਿ ਛੱਡ ਦੇਣੀ।
ਹਾਂ, ਪੂਰੇ ਸੱਤਰ ਹਜ਼ਾਰ ਦੀ ਜੱਗੇ ਵੀਰ ਹਾਂ ਨਾ ਹੋਣੀ ਹੈ।
ਠੀਕ ਹੈ। ਲਓ ਜੀ, ਸੱਤਰ ਹਜ਼ਾਰ ਦੀ ਤੋਕੜ ਗੱਬਣ ਤੇ ਮਿਲਕ ਰਿਕਾਰਡ ਸੱਜਰ ਦਾ ਸੋਲਾਂ ਸਤਾਰਾਂ ਲੀਟਰ।
ਹਾਂ ਹਾਂ, ਵਜਨ ਵੇਖੋ ਜੱਗੇ ਵੀਰ, ਪੈਂਹਠ ਹਜ਼ਾਰ ਦਾ ਤੇ ਵਜਨ ਆ।
ਹਾਂਜੀ, ਹੈਗਾ ਹੈਗਾ ਜੀ, ਹੈਗਾ।
ਹੈਂ, ਆਹੋ, ਪੈਂਹਠ ਹਜ਼ਾਰ ਦਾ ਜੱਗੇ ਵੀਰ ਵਜਨ ਹੀ ਆ।
ਲਓ ਜੀ, ਬਾਕੀ ਚੰਗੀ ਆ ਚਲੋ ਜਿੰਨੀ ਵੀ ਹੈਗੀ ਆ।
ਹਾਂ ਹਾਂ, ਸਾਰੀ ਚੰਗੀ ਹੈ।
ਤੇ ਨਾੜਾਂ ਨੂੜਾਂ ਜਿਹੜੀਆਂ ਇਹਦੇ ਵੀ ਮਿਲਕ ਵੈਨ ਬਹੁਤ ਹੀ ਚੰਗੀ ਲੱਗੀ ਆ, ਦੋਵਾਂ ਸਾਈਡਾਂ ਤੇ ਪਾਈਪਾਂ ਹੀ ਲੱਗੀਆਂ ਪਈਆਂ ਵਾ।
ਹਾਂ ਹਾਂ, ਹਾਂਜੀ ਹਾਂਜੀ,
ਤੇ ਪਸ਼ੂ ਬਾਈ ਦੇ ਕੋਲ ਚਲੋ ਸਾਰੇ ਚੰਗੇ ਆ ਤੇ ਮਾਰਕੀਟ ਦੇ ਹਿਸਾਬ ਨਾਲ ਜਾਇਜ਼ ਮੁੱਲ ਕਰਤੇ ਬਾਈ ਨੇ।
ਜੈ ਜੈ ਜੀ, ਬਿਲਕੁਲ ਜੈ ਜੀ।
ਤੇ ਕਹਿਣਾ ਬਾਈ ਜੀ ਹੋਰ ਕੁਝ?
ਬਾਅਦ ਇਹੋ ਜੱਗੇ ਵੀਰ ਬੇਨਤੀ ਹੈ, ਇੱਥੇ ਆਓ, ਆਪਣੀ ਚੋ ਕੇ ਖੜੋ।
ਠੀਕ ਹੈ, ਠੀਕ ਹੈ। ਲਓ ਜੀ, ਹਰ ਵੀਡੀਓ 'ਚ ਬਾਈ ਦੀ ਉਹ ਬੇਨਤੀ ਹੁੰਦੀ ਹੈ ਵੀ ਇੱਥੇ ਆਓ ਤੇ ਆਪਣੀ ਚੋ ਚਵਾ ਕੇ ਖੜੋ।
ਹਾਂਜੀ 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 ਹਾਂਜੀ।
ਲਓ ਜੀ ਬਾਈ ਜੀ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਵਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਝੋਟੀ ਤੁਸੀਂ ਫੇਰ ਚੈੱਕ ਕਰ ਸਕਦੇ ਜੇ, ਬਾਰ ਬਾਰ ਆਪਾਂ ਦਿਖਾਉਂਦੇ ਆ ਕਿ ਸੂਲ ਤੱਕ ਹੀ ਚੱਡਾ ਲੱਗਾ ਪਿਆ ਵਾ ਤੇ ਫੁੱਟ ਫੁੱਟ ਬਾਹਰ ਨੂੰ ਆ ਜਾਊਗੀ ਕਰਮ ਵਾਲੀ ਜਿੱਦਣ ਫੁੱਲ ਤਿਆਰ ਹੋ ਗਈ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।